ਕੋਈ ਨਵੀਂ ਗੱਲ ਨਹੀਂ, ਲੋਕ ਆਦੀ ਹੋ ਗਏ ਭ੍ਰਿਸ਼ਟਾਚਾਰ ਨੂੰ। ਸਰਕਾਰਾਂ ਚਾਹੇ ਪਹਿਲਾਂ ਛੇ ਮਹੀਨੇ ਕਾਂਗਰਸ ਦੇ ਗਏ ਸੀਗੇ, ਚਾਹੇ ਹੁਣ ਢਾਈ ਸਾਲ ਹੋ ਗਏ, ਤਕਰੀਬਨ ਸਵਾ ਦੋ ਢਾਈ ਸਾਲ, ਸਰਕਾਰਾਂ ਚਾਦਰਾਂ ਵਿਛਾ ਕੇ ਬੈਠੀਆਂ ਵੀ ਸਿੱਟੋ ਮਾਲ, ਕੰਮ ਕਰਾਓ। ਪਰ ਅੱਜ ਜਿਸ ਵਾਸਤੇ ਮੈਂ ਤੁਹਾਨੂੰ ਖੇਚਲ ਦਿੱਤੀ ਹੈ, ਇਸ ਕਰਕੇ ਦਿੱਤੀ ਹੈ ਵੀ ਹੁਣ ਇਸ ਭ੍ਰਿਸ਼ਟਾਚਾਰ ਦੇ ਚਿੱਕੜ ਦੇ ਛਿੱਟੇ ਜਿਹੜੇ ਹੈ ਚੁੱਲ੍ਹੇ ਤਾਈਂ ਪਹੁੰਚ ਗਏ। ਮੈਂ ਇਸ ਕਰਕੇ ਕਹਿ ਰਿਹਾ, ਸਾਡੇ ਰਾਜਨੀਤਿਕ ਮਤਭੇਦ ਹੋ ਸਕਦੇ ਹੈ, ਵਿਰੋਧਾਭਾਸ ਹੈ, ਹੋ ਵੀ ਸਕਦਾ ਹੈ, ਪਰ ਅਸੀਂ ਕੋਈ ਦੁਸ਼ਮਣ ਨਹੀਂ। ਜੇ ਦੁਸ਼ਮਣ ਵੀ ਜਿੱਥੇ ਕਿਤੇ ਕਿਸੇ ਨਾਲ ਦੁਸ਼ਮਣਾਈ ਵੀ ਹੈ, ਪਰ ਸਾਡੀਆਂ ਧੀਆਂ, ਬੇਟੀਆਂ, ਬੀਬੀਆਂ ਦੀ ਇੱਜ਼ਤ ਸਾਰਿਆਂ ਦੀ ਸਾਂਝੀ ਹੁੰਦੀ ਹੈ। ਬਹੁਤ ਹੀ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਆਹ ਜਿਹੜੇ ਚਿੱਕੜ ਹੁਣ ਘਰਾਂ ਦੇ ਅੰਦਰ ਤਾਈਂ ਪਹੁੰਚਣ ਲੱਗਿਆ, ਇਸ ਕਰਕੇ ਕੋਈ ਵੀ ਗੱਲ ਕਹਿਣ ਤੋਂ ਪਹਿਲਾਂ, ਕਿਉਂਕਿ ਕੱਲ੍ਹ ਦੇ ਮੈਨੂੰ ਸਾਥੀ ਪੁੱਛ ਰਹੇ ਆ ਵੀ ਤੁਸੀਂ ਜੋ ਸਾਡੇ ਉਮੀਦਵਾਰ ਸ਼ੀਤਲ ਜੀ ਨੇ ਕਈ ਗੱਲਾਂ ਕਹੀਆਂ, ਉਹਨਾਂ ਨੂੰ ਤੁਸੀਂ ਪੁਸ਼ਟੀ ਕਰਦੇ ਹੋ, ਕੀ ਕਹਿੰਦੇ ਹੋ? ਮੈਂ ਤਾਂ ਇੰਨਾ ਹੀ ਕਹੂੰਗਾ, ਭਗਵੰਤ ਮਾਨ ਜੀ ਨੂੰ ਆਦਤ ਹੈ, ਇਹਨਾਂ ਨੇ ਬਹੁਤ ਸਾਰੇ ਇਲਜ਼ਾਮ ਲਾਏ ਹੈ, ਆਪਣੇ ਵਿਰੋਧੀਆਂ ਤੇ ਵੀ ਲਾਏ ਹੈ। ਕਈ ਵਾਰੀ ਕਈ ਅਜਿਹੇ ਹਰਕਤਾਂ ਵੀ ਹੋਈਆਂ ਜਦੋਂ ਆਪਣੇ ਜਿਹੜੇ ਰਾਜਨੀਤਿਕ ਇਹਨਾਂ ਦੇ ਪ੍ਰਤੀਦਵੰਦੀ ਸੀ, ਉਹਨਾਂ ਦੇ ਘਰਾਂ ਦੇ ਉੱਤੇ ਵੀ, ਉਹਨਾਂ ਦੇ ਪਰਿਵਾਰ ਦੇ ਅੰਦਰ ਵੀ ਕੋਈ ਚਾਰਜਿਸ ਵਗੈਰਾ ਲਾਉਣ ਦੀ ਕੋਸ਼ਿਸ਼ ਕੀਤੀ, ਤੇ ਮੈਨੂੰ ਇਸ ਗੱਲ ਦੀ ਖੁਸ਼ੀ, ਉਦੋਂ ਸਾਰੇ ਲੋਕਾਂ ਨੇ ਇਕਜੁੱਟ ਹੋ ਕੇ ਇਸ ਗੱਲ ਦੀ ਨਿਖੇਧੀ ਕੀਤੀ ਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਗੱਲਾਂ ਆਪਣੀਆਂ ਵਾਪਸ ਲੈਣੀਆਂ ਪਈਆਂ। ਪਰ ਅੱਜ ਜਦੋਂ ਆਹ ਨੌਬਤ ਆਪਣੇ ਉੱਤੇ ਆ ਗਈ ਭਗਵੰਤ ਮਾਨ ਜੀ ਦੇ ਉੱਤੇ, ਮੇਰੀ ਇੰਨੀ ਉਹਨਾਂ ਨੂੰ ਗੁਜ਼ਾਰਿਸ਼ ਹੋਊਗੀ ਵੀ ਭਗਵੰਤ ਮਾਨ ਜੀ, ਇਸ ਤੋਂ ਪਹਿਲਾਂ ਕਿ ਆ ਮਸਲਾ ਹੋਰ ਤੂਲ ਪਕੜੇ, ਲੋਕਾਂ ਦੇ ਵਿੱਚ ਪਰਿਵਾਰਾਂ ਦੇ ਨਾਮ ਘੜੀਸੇ ਜਾਣ, ਆਪਣੇ ਆਪ ਇਸ ਮੁੱਦੇ ਦੇ ਉੱਤੇ ਬਾਉਂਡ ਇਨਕੁਆਇਰੀ ਹੋਣੀ ਚਾਹੀਦੀ ਹੈ। ਨਹੀਂ ਤਾਂ ਮੈਂ ਸਮਝਦਾ, ਜਿਸ ਤਰ੍ਹਾਂ ਮੈਂ ਅੱਜ ਲਿਖਿਆ ਵੀ ਹੈ, "A Caesar's wife must be above suspicion." ਦੀ ਮਰਿਆਦਾਵਾਂ ਦੇ ਅੰਦਰ ਵੀ ਇਸ ਕਿਸਮ ਦਾ ਕੋਈ ਚਿੱਕੜ ਕਿਸੇ ਤੇ ਨਾ ਪਵੇ, ਚਾਹੇ ਦਿੱਲੀ ਦੇ ਅੰਦਰ ਦੇਖਣ ਨੂੰ ਮਿਲਿਆ, ਚਾਹੇ ਇੱਥੇ ਹੁਣ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਘਰ ਦੀ ਇੱਜ਼ਤ ਰਾਜਨੀਤਿਕ ਚੋਲਾ ਪਾ ਲਵੇ ਤਾਂ ਸਭ ਉਹਦੇ ਅੰਦਰ ਇਸ ਰਾਜਨੀਤੀ ਦੇ ਚਿੱਕੜ ਦੀ ਜਿਹੜੀ ਐਨਵਾਇਰਮੈਂਟ, ਉਹਦੇ 'ਚ ਛਿੱਟੇ ਡਿੱਗਦੇ ਡਿੱਗਦੇ, ਉਹਦਾ ਫੈਸਲਾ ਉਹ ਕਰਨ ਵੀ ਉਹ ਪਰਿਵਾਰ ਦਾ ਆਪਣਾ ਦੇਖ ਕੇ ਰੱਖਣ। ਪਰ ਮੇਰੀ ਇੰਨੀ ਬੇਨਤੀ ਹੈ ਵੀ ਉਹ ਇੱਕ ਕੋਰਟ ਮੋਨੀਟਰ ਇਨਕੁਆਇਰੀ ਇੰਸਟੀਚਿਊਟ ਕਰਨ। ਜਿੱਥੇ ਤਾਈਂ ਇਲਜ਼ਾਮਾਂ ਦਾ ਸਵਾਲ ਹੈ, ਡਿਟੇਲ 'ਚ ਜਾਣ ਦੀ ਬਜਾਏ ਮੈਂ ਇੰਨਾ ਹੀ ਕਹੂੰਗਾ, ਵੀ ਇਹ ਇਲਜ਼ਾਮ ਲਗਾ ਕੇ ਇੱਕ ਚੀਜ਼ ਸਪਸ਼ਟ ਕਰਤੀ ਸਾਡੇ ਉਮੀਦਵਾਰ ਸ਼ੀਤਲ ਅੰਗੁਰਾਲ ਜੀ ਨੇ ਵੀ ਹੁਣ ਤਾਈਂ ਤਾਂ ਭਗਵੰਤ ਮਾਨ ਜੀ ਨੂੰ ਆਦਤ ਸੀ, ਲੋਕਾਂ ਨੂੰ ਕਹਿ ਰਹੇ ਸੀ, ਆਪਣੇ ਜਿਹੜੇ ਰਾਜਨੀਤਿਕ ਪ੍ਰਤੀਦਵੰਦੀ ਸੀਗੇ, ਚਾਹੇ ਕਾਂਗਰਸ ਦੇ ਪ੍ਰੈਜ਼ੀਡੈਂਟ, ਕਾਂਗਰਸ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ, ਚਾਹੇ ਸੀਐਲਪੀ ਲੀਡਰ, ਚਾਹੇ ਡਿਪਟੀ ਚੀਫ ਮਿਨਿਸਟਰ ਵਗੈਰਾ, ਹਰੇਕ ਅਸੈਂਬਲੀ ਮੀਟਿੰਗ ਦੇ ਅੰਦਰ ਵਿਧਾਨ ਸਭਾ 'ਚ ਉਹਨਾਂ ਨੇ, ਭਗਵੰਤ ਮਾਨ ਜੀ ਨੇ ਬਾਰ-ਬਾਰ ਕਿਹਾ ਕਿ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ। ਅੱਜ ਸ਼ੀਤਲ ਅੰਗੁਰਾਲ ਜੀ ਨੇ ਉਹ ਕੰਮ ਕਰਕੇ ਦਿਖਾਤਾ ਜਿਹੜੇ ਕਾਂਗਰਸ ਦੇ ਪੰਦਰਾਂ ਜਾਂ ਅਠਾਰਾਂ, ਹੁਣ ਪੰਦਰਾਂ ਰਹਿ ਗਏ, ਪੰਦਰਾਂ ਕੁ ਐਮਐਲਏ ਨਹੀਂ ਕਰ ਸਕੇ, ਉਹ ਇਕੱਲੇ ਬੰਦੇ ਨੇ ਕਹਿਤਾ। ਅੱਜ ਉਹਨਾਂ ਦੀ ਲੈਂਗੁਏਜ 'ਚ ਭਗਵੰਤ ਮਾਨ ਜੀ ਨੇ ਕਿਹਾ, ਭਗਵੰਤ ਮਾਨ ਜੀ, ਮੇਰੀ ਅੱਖ 'ਚ ਪਾ ਕੇ ਗੱਲ ਕਰੋ। He is proven his mettle ਵੀ ਹਰੇਕ ਬੰਦੇ ਨੂੰ ਭਗਵੰਤ ਮਾਨ ਜੀ ਦਬਾ ਨਹੀਂ ਸਕਦੇ। ਉਹਨਾਂ ਦੇ ਜਿਸ ਤਰ੍ਹਾਂ ਕਹਿੰਦੇ ਆ ਵੀ ਚੋਰ ਦੇ ਪੈਰ ਨਹੀਂ ਹੁੰਦੇ, ਉਹਨਾਂ ਦੇ ਹੋ ਸਕਦਾ ਆਪਣੇ ਦਿਲ ਦੇ ਅੰਦਰ ਖੋਟ ਸੀਗਾ, ਇਸ ਕਰਕੇ ਅੱਖ 'ਚ ਪਾ ਕੇ ਗੱਲ ਨਹੀਂ ਕਰ ਸਕਦੇ। ਪਰ ਅੱਜ ਸ਼ੀਤਲ ਅੰਗੁਰਾਲ ਜੀ ਨੇ ਕਹਿਣ ਦੀ ਹਿੰਮਤ ਦਿਖਾਈ ਹੈ and I believe the clear conscience ਉਹਨਾਂ ਨੇ ਆਪਣੀ ਗੱਲ ਕਹੀ ਹੈ। ਤੇ ਹੁਣ ਜੇ ਭਗਵੰਤ ਮਾਨ ਜੀ ਆਹ ਕਹਿੰਦੇ ਆ ਵੀ ਮੈਂ ਪਰਚੇ ਪਵਾ ਕੇ ਪਰਚੇ ਅੰਦਰ ਕਰ ਦੂੰਗਾ, ਇਹ ਕਰ ਦੂੰਗਾ, ਭਗਵੰਤ ਮਾਨ ਜੀ, ਆਹ ਜਿਹੜੀ ਦੋਗਲੀ ਪਾਲਿਸੀ ਤੁਸੀਂ ਖੇਡ ਰਹੇ ਹੋ, ਉੱਥੇ ਕਹਿ ਰਹੇ ਹੋ ਵੀ ਸਰਕਾਰ ਸਾਡੇ ਨਾਲ ਦਿੱਲੀ 'ਚ ਧੱਕਾ ਕਰ ਰਹੀ ਹੈ, ਤੇ ਅੱਜ ਤੁਹਾਨੂੰ ਸ਼ੀਤਲ ਅੰਗੁਰਾਲ ਜੀ ਦੇ ਉੱਤੇ ਪਰਚੇ ਕਰਾਉਣੇ ਯਾਦ ਆ ਗਏ। ਸੋ ਪਲੀਜ਼ ਰਿਫਰੇਨ, ਤੁਸੀਂ ਜਿਹੜਾ ਪੈਮਾਨੇ ਸਾਰਿਆਂ ਤੇ ਬਰਾਬਰ ਹੀ ਲਾਗੂ ਹੁੰਦੇ ਆ। You are also not immune. ਸਾਰੇ ਜਿਹੜੇ ਹੈ ਰਾਜਨੀਤਿਕ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਇਸ ਕਿਸਮ ਦੀ ਦੁਰਵਰਤੋਂ ਕਾਨੂੰਨ ਦੀ ਕਰੇ। ਦੋ ਘਟਨਾਵਾਂ ਅੱਜ ਵਾਪਰੀਆਂ। ਇੱਕ ਤਾਂ ਅੱਜ ਖਬਰ ਹੋਰ ਲੱਗੀ ਹੈ ਪੇਪਰ 'ਚ ਵੀ ਬਠਿੰਡੇ ਦੇ ਅੰਦਰ ਪਿਛਲੇ ਅੱਠ ਦਿਨਾਂ 'ਚ ਚਾਰ ਨੌਜਵਾਨ ਮੌਤਾਂ ਨਸ਼ੇ ਕਰਕੇ ਹੋਈਆਂ। ਉਸ ਤੋਂ ਕੁਝ ਦਿਨ ਪਹਿਲਾਂ ਸਾਰੇ ਅਖਬਾਰਾਂ ਨੇ ਬੜੀ ਪ੍ਰਮੁੱਖਤਾ ਨਾਲ ਲਾਇਆ ਸੀਗਾ ਵੀ ਚੌਦਾਂ ਦਿਨਾਂ ਦੇ ਅੰਦਰ ਚੌਦਾਂ ਮੌਤਾਂ ਹੋਈਆਂ, ਜਿਹਨੂੰ ਲੈ ਕੇ ਬੜਾ ਬਵਾਲ ਖੜਾ ਹੋਇਆ ਸੀਗਾ। ਡੀਜੀਪੀ ਨੂੰ ਆਪਣੇ ਚੀਫ ਮਿਨਿਸਟਰ ਦੀ ਗੱਲ ਕੱਟਣੀ ਪਈ, ਕਿਉਂਕਿ ਉਹਦਾ ਲਾਹਾ, ਉਹਦਾ ਕ੍ਰੈਡਿਟ ਲੈਣ ਵਾਸਤੇ ਭਗਵੰਤ ਮਾਨ ਜੀ ਨੇ ਕਿਹਾ ਵੀ ਮੈਂ ਦਸ ਹਜ਼ਾਰ ਪੁਲਿਸ ਟ੍ਰਾਂਸਫਰਸ ਕੀਤੀਆਂ, ਜਿਹਨੂੰ ਉਹਨਾਂ ਨੇ ਨਿਗੇਟ ਕੀਤਾ ਡੀਜੀਪੀ ਸਾਹਿਬ ਨੇ। ਪਰ ਇੱਕ ਨਾਲ ਦੂਜੀ ਘਟਨਾ ਵੀ ਹੋਈ ਹੈ, ਜਿਹੜਾ ਕੱਲ ਜਿਹੜੇ aam aadmi party ਦੇ ਕੈਂਡੀਡੇਟ ਹੈ ਮਹਿੰਦਰ ਭਗਤ ਜੀ, ਉਹਨਾਂ ਨੇ ਇੱਕ ਟਵੀਟ ਪਾਇਆ। ਉਹਦੇ ਵਿੱਚ ਉਹ ਕਹਿ ਰਹੇ ਹੈ ਵੀ Jalandhar ਵੈਸਟ ਦੇ ਬੱਚੇ ਬੱਚੇ ਨੂੰ ਪਤਾ ਹੈ ਨਸ਼ਾ ਕੌਣ ਵੇਚ ਰਿਹਾ।
ਤੇ ਮੈਂ ਐਮਐਲਏ ਬਣਦੇ ਹੀ ਪ੍ਰਾਇੋਰਟੀ ਦੇ ਉੱਤੇ ਕੁਝ ਦਿਨਾਂ ਦੇ ਅੰਦਰ ਹੀ ਇਸ ਨਸ਼ੇ ਦੇ ਵਪਾਰ ਨੂੰ ਖਤਮ ਕਰ ਦੂੰਗਾ। ਇਹਦੇ ਨਾਲ ਦੋ ਗੱਲਾਂ ਸਾਬਤ ਹੋ ਗਈਆਂ, ਇੱਕ ਤਾਂ ਅਖਬਾਰਾਂ ਦੀਆਂ ਸੁਰਖੀਆਂ ਪੂਰੇ ਪੰਜਾਬ ਦੇ ਉੱਤੇ, ਤੇ ਦੂਜਾ ਜਿਹੜਾ Jalandhar ਵੈਸਟ ਦਾ ਮੁੱਦਾ ਹੈ ਕਿ ਇੱਥੇ ਬੱਚੇ ਬੱਚੇ ਨੂੰ ਪਤਾ ਹੈ, ਕਹਿੰਦਾ ਜਾਣੇ ਨਾ ਜਾਣੇ ਗੁੱਲ ਨਾ ਜਾਣੇ ਬਾਗ ਤੋਂ ਸਾਰਾ ਜਾਣੇ ਹੈ। ਕੱਲੇ ਭਗਵੰਤ ਮਾਨ ਜੀ ਨੂੰ ਨਹੀਂ ਪਤਾ, ਉਹਨਾਂ ਦੀ ਸਰਕਾਰ ਨੂੰ ਨਹੀਂ ਪਤਾ, ਬਾਕੀ ਭਗਵੰਤ ਮਾਨ ਜੀ ਦੇ ਜਿਹੜੇ ਉਮੀਦਵਾਰ ਹੈ ਭਗਤ ਜੀ ਨੂੰ ਵੀ ਪਤਾ ਹੈ ਤੇ ਉਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਪਤਾ ਹੈ, ਤੇ ਪਰ ਕਾਰਵਾਈ ਕਿਉਂ ਨਹੀਂ ਹੋ ਰਹੀ? ਇੱਕ ਗੱਲ ਐਸਟੈਬਲਿਸ਼ ਹੁੰਦੀ ਹੈ ਵੀ ਇੱਥੇ ਨਸ਼ੇ ਦਾ ਵਪਾਰ ਚੱਲ ਰਿਹਾ ਹੈ। ਜਿਹੜਾ ਕੰਮ ਸਵਾ ਦੋ ਢਾਈ ਸਾਲ ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਨਹੀਂ ਕਰ ਸਕੀ, ਹੁਣ ਉਹ ਕਿਵੇਂ ਕਰ ਦੇਣਗੇ ਸਾਹਿਬ? ਕਿਸ ਤਰ੍ਹਾਂ ਮਹਿੰਦਰ ਭਗਤ ਜੀ ਉਹ ਮਸਲਾ ਹੱਲ ਕਰ ਦੇਣਗੇ ਜਿਹੜੇ ਮੁੱਖ ਮੰਤਰੀ ਸਾਹਿਬ ਪੱਚੀ ਹਜ਼ਾਰ ਬੱਚਿਆਂ ਨੂੰ ਲੈ ਕੇ ਅਰਦਾਸ ਕਰਨ ਗਏ ਹਰਮੰਦਰ ਸਾਹਿਬ, ਉਦੋਂ ਨਹੀਂ ਮਸਲਾ ਹੱਲ ਹੋਇਆ। ਠੀਕਰੀ ਪਹਿਰੇ ਪਿੰਡਾਂ ਦੇ ਅੰਦਰ ਲੱਗਣ ਲੱਗੇ, ਉਦੋਂ ਨਹੀਂ ਮਸਲਾ ਹੱਲ ਹੋਇਆ। ਉਹਦੇ ਬਾਅਦ ਕੱਲੇ ਠੀਕਰੀ ਪਹਿਰੇ ਨਹੀਂ ਸਾਹਿਬ, ਈਵਨ ਜਿਹੜੇ ਕੈਂਡੀਡੇਟ ਚੁਣੇ ਗਏ ਆ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੀ, ਉਹਨਾਂ ਨੇ ਵੀ ਇਸੇ ਗੱਲ ਦਾ ਸਹਾਰਾ ਲਿਆ ਵੀ ਮੈਂ ਤਾਂ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਨ ਆਇਆ। ਹੁਣ ਹੋਰ ਕਿਹੜਾ ਮਸਲਾ ਰਹਿ ਗਿਆ ਸਾਹਿਬ? ਮੈਂ ਭਗਵੰਤ ਮਾਨ ਜੀ ਨੂੰ ਅੱਜ ਆਪ ਪੁੱਛਣ ਵਾਸਤੇ ਇੱਥੇ ਬੈਠਾ। ਭਗਵੰਤ ਮਾਨ ਜੀ, have you outsourced ਠੀਕਰੀ ਪਹਿਰੇ? ਗੁਰੂ ਮਹਾਰਾਜ ਤੇ ਛੱਡਤਾ ਵੀ ਅਰਦਾਸ ਨਾਲ ਹੀ ਗੱਲ ਨਿਬੜ ਜੂਗਾ, ਜਾਂ ਜਿਹੜਾ ਕੋਈ ਦੁਬਈ ਤੋਂ ਆਇਆ ਕੋਈ ਹੋਰ ਆ ਕੇ ਹੋਰ ਹਰੇਕ ਜਣਾ ਕਣਾ ਅੱਜ ਕੱਲ ਜਿਹੜਾ ਵੀ, ਅੱਜ ਮੈਂ ਇੱਕ ਹੋਰ ਇੱਕ ਅਖਬਾਰ 'ਚ ਲੱਗੀ ਹੈ ਵੀ ਇੱਕ ਨੇ ਸਨਾਰੀਆ ਜੇਲ੍ਹ 'ਚੋਂ ਬੈਠੇ ਕਿਹਾ ਵੀ ਮੈਨੂੰ ਵੈਲਫੇਅਰ ਵਾਸਤੇ ਪਰੋਲ ਦੇ ਦਿੱਤੀ ਜਾਵੇ। ਸਭ ਸਾਰੇ ਇਹ ਡਰੱਗ ਤੇ ਵੈਲਫੇਅਰ ਵਾਲੇ ਕੰਮ ਜੇਲ੍ਹਾਂ 'ਚੋਂ ਹੋਣਗੇ। ਉਹ ਕਹਿੰਦੇ ਸਾਨੂੰ ਉੱਥੋਂ ਛੁੱਟੀ ਦੇ ਦਿਓ। ਕਈ ਲੋਕਾਂ ਨੇ ਕੱਲ ਮੈਂ ਦੇਖੀ ਹੈ ਐਪਲੀਕੇਸ਼ਨਸ ਪਾਈਆਂ, ਸਪੀਕਰ ਸਾਹਿਬ ਨੂੰ ਲਿਖਿਆ, ਕੋਈ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਣਾ, ਇਸ ਕਰਕੇ ਉਹਨਾਂ ਨੂੰ ਐਨਐਸਏ ਤੋਂ ਬੇਲ ਦਿੱਤੀ ਜਾਵੇ। ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦਿੱਤੀ ਜਾਵੇ। ਸਾਹਿਬ, ਪੰਜਾਬ ਕਿਹੜੇ ਪਾਸੇ ਤੁਰਿਆ ਜਾਂਦਾ ਹੈ? ਮੈਂ ਆ ਜਿਹੜੇ ਮੁੱਢਲੇ ਸਵਾਲ ਲੈ ਕੇ ਅੱਜ ਭਗਵੰਤ ਮਾਨ ਜੀ ਕੋਲ ਆਇਆ। ਭਗਵੰਤ ਮਾਨ ਜੀ, your dereliction of duty, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਹਥਿਆਰ ਸਿੱਟ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਛੱਲੇ ਗਾ ਰਹੇ ਹੋ, ਕਿਕਲੀਆਂ ਗਾ ਰਹੇ ਹੋ। ਆਹ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ ਆ, ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਹਿਬ। ਤੇ ਆ ਜਿਹੜਾ ਹੁਣ ਪਰਿਵਾਰ ਦੇ ਉੱਤੇ ਆਂਚ ਆਈ ਹੈ, ਮੇਰੀ ਬੇਨਤੀ ਹੈ, ਮੈਂ ਇੱਜ਼ਤ ਕਰਦਾ, ਪਰਿਵਾਰਕ ਮਰਿਆਦਾਵਾਂ ਦੇ ਅੰਦਰ ਰਹਿ ਕੇ ਪਲੀਜ਼ ਆਪਣੇ ਆਪ ਸੂਓ ਮੋਟੋ ਤੁਸੀਂ ਇਸ ਗੱਲ ਦਾ, ਇਸ ਤੋਂ ਪਹਿਲਾਂ ਕਿ ਸਾਰੇ ਆਪਸ 'ਚ ਹੋੜ ਲੱਗੀ ਹੋਈ ਹੈ ਵੀ ਪਰ ਇਹ ਕਰੋ ਜੀ ਉਹ ਕਰੋ, ਉਹਨਾਂ ਦੇ ਆਪਣੇ ਮਸਲੇ ਹੋਣੇ ਆ ਸਭ। ਕਈ ਕਾਂਗਰਸ ਦੇ ਲੀਡਰ ਕਹਿ ਰਹੇ ਆ ਕਿਉਂਕਿ ਉਹਨਾਂ ਨੂੰ ਦਾਬਾ ਮਾਰਿਆ ਸੀ, ਤੁਸੀਂ ਕੋਈ ਕੰਮ ਕੀਤਾ ਨਹੀਂ, ਕੋਈ ਪਰਚਾ ਨਹੀਂ ਕੀਤਾ, ਇਸ ਕਰਕੇ ਉਹ ਬੋਲਣ ਲੱਗੇ। ਪਰ ਮੇਰੀ ਬੇਨਤੀ ਹੈ ਵੀ ਆਪਣੇ ਆਪ ਇੱਕ ਕੋਰਟ ਮੋਨੀਟਰਡ ਇਨਕੁਆਇਰੀ ਇਸ ਮਸਲੇ ਦੀ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਅੰਦਰ ਇਸ ਗੱਲ ਦਾ ਨਿਬੇੜਾ ਹੋਵੇ। ਹੋ ਸਕਦਾ ਹੈ ਸਭ ਉਹਨਾਂ ਨੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਤਾਂ ਦਿੱਤਾ ਹੀ। ਸਰਦਾਰ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ, ਮੈਂ ਉਹਨਾਂ ਦੀ ਵਿਅਥਾ ਸਮਝ ਸਕਦਾ ਵੀ ਜਿਹੜਾ ਉਹਨਾਂ ਦੀ ਪੀੜ ਹੈ, ਭੋਲੇ ਇਨਸਾਨ ਹੈ। ਉਹ ਕਹਿੰਦੇ ਮੈਨੂੰ ਇਸ ਗੱਲ ਦੇ ਨਾਲ ਬੜੀ ਤਸੱਲੀ ਹੋਈ ਵੀ ਉੱਥੇ ਮੇਰੀ ਗੱਲ ਰੱਖੀ ਗਈ। ਪਰ ਕਾਂਗਰਸ ਦੇ ਪ੍ਰਧਾਨ ਤੇ ਨਵੇਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਵੜਿੰਗ ਜੀ ਨੂੰ ਤਾਂ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ, ਇੱਥੇ ਅਗਰ ਕਿਸੇ ਨੂੰ ਇਨਸਾਫ ਮਿਲੂਗਾ ਤਾਂ ਉਹ ਪੰਜਾਬ ਸਰਕਾਰ ਦੇਊਗੀ। ਅਗਰ ਵਾਕਈ ਉਹ ਇਨਸਾਫ ਚਾਹੁੰਦੇ ਵੜਿੰਗ ਜੀ, ਤਾਂ ਹੁਣ ਤਾਂ ਆਪਸ 'ਚ ਇਕੱਠੇ ਹੈ, ਇੰਡੀਆ ਅਲਾਇੰਸ 'ਚ ਦੋਨੋਂ ਪਾਰਟਨਰ ਹੈ। ਰਾਹੁਲ ਜੀ ਨੇ ਵੀ ਪਾਰਲੀਮੈਂਟ ਦੇ ਅੰਦਰ ਕਿਹਾ ਵੀ ਮੈਂ ਚਿੰਤਿਤ ਹਾਂ, ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ ਤੇ ਉਹ ਧਰਨਾ ਪ੍ਰਦਰਸ਼ਨ ਵੀ ਹੋਊਗਾ। ਤੇ ਬਿਹਤਰ ਹੁੰਦਾ ਵੀ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ ਹੋਮ ਮਿਨਿਸਟਰ ਸਾਹਿਬ ਦੇ ਨਾਮ ਵੀ ਆਇਆ, ਮੈਂ ਆਹ ਜਿਹੜੀ ਹੈ ਇਨਕੁਆਇਰੀ ਆਹ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ। ਪਰ ਇੱਕ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਤੇ ਵੜਿੰਗ ਸਾਹਿਬ ਨੂੰ ਖਾਸ ਤੌਰ ਤੇ ਦੱਸਣਾ ਚਾਹੂੰਗਾ ਵੀ ਹੁਣ ਤਾਈਂ ਜਿਹੜਾ ਵੀ ਕੰਮ, ਜਿਹੜੀ ਉੱਥੇ ਨਿਆਂ ਦੀ ਗੁਹਾਰ ਉੱਥੇ ਲਾ ਰਹੇ ਸੀਗੇ ਪਾਰਲੀਮੈਂਟ ਦੇ ਲੋਕ ਸਭਾ ਦੇ ਅੰਦਰ, ਉਹਦੇ ਵਿੱਚ ਚਾਹੇ ਇਹਨੂੰ ਖੁਲਾਸਾ ਕੀਤਾ, ਜਿਹੜੇ ਸ਼ੂਟਰ ਪਕੜੇ, ਚਾਹੇ ਇਹਦਾ ਨਾਮ ਆਇਆ ਲਾਰੈਂਸ ਦਾ, ਉਹ ਕੰਮ ਕੀਤਾ ਦਿੱਲੀ ਦੀ ਸਪੈਸ਼ਲ ਸੈੱਲ ਨੇ, ਪੁਲਿਸ ਦੀ ਸਪੈਸ਼ਲ ਸੈੱਲ ਜਿਹਦੇ ਮੁਖੀਆ ਉਸ time special commissioner mister Dhariwal ਸੀਗੇ, ਉਹਨਾਂ ਨੇ ਕੀਤਾ। ਇਕੱਲਾ ਉਹ ਹੀ ਨਹੀਂ, ਉਹਨਾਂ ਨੇ ਆ ਜਿਹੜਾ ਸੰਦੀਪ ਅੰਮੀਆਂ ਮਾਰਿਆ ਗਿਆ ਸੀਗਾ, ਉਹ ਸ਼ੂਟਰ ਵੀ ਉਹਨਾਂ ਹੀ ਧਾਰੀਵਾਲ ਕੋ ਸਪੈਸ਼ਲ ਸੈੱਲ ਨੇ ਪਕੜੇ, ਉਹਨਾਂ ਦੀ ਟੀਮ ਨੇ ਪਕੜੇ। ਉਹਦੇ ਬਾਅਦ ਉਹ ਮਿੱਡੂ ਖੇੜੇ ਵਾਲਾ ਕੇਸ ਸੀਗਾ, ਕੀ ਨਾਂ ਸੀ ਉਹਦਾ, ਵਿੱਕੀ ਵਿੱਕੀ ਮਿੱਡੂ ਮਿੱਡੂ ਹੈ ਮਿੱਡੂ ਖੇੜਾ, ਉਹਦੇ ਵਾਲਾ ਕੇਸ ਵੀ ਸਪੈਸ਼ਲ ਸੈੱਲ ਨੇ ਕੀਤਾ। ਉਹਨਾਂ ਦੀ ਜੂਰਿਸਡਿਕਸ਼ਨ ਹੈ ਵੀ ਇੰਟਰ ਸਟੇਟ ਗੈਂਗ ਹੈ, ਸ਼ੂਟਰ ਦੂਜੇ ਕੋ ਹਰਿਆਣਾ ਚੋਂ ਫੜ ਲੈਂਦੇ, ਕੋ ਰਾਜਸਥਾਨ ਚੋਂ, ਕਿਤੇ ਮਹਾਰਾਸ਼ਟਰ ਚੋਂ ਲਿਆ ਕੇ ਜਿਹੜੇ ਸ਼ੂਟਰ, ਕਿਉਂਕਿ ਉਹ ਇੰਟਰ ਸਟੇਟ ਗੈਂਗਸ ਦੇ ਉੱਤੇ ਸਾਰਿਆਂ ਦੇ ਕੰਮ ਹੈ, ਉਹਨਾਂ ਦਾ ਸਪੈਸ਼ਲ ਸੈੱਲ ਦਾ ਆਪਣਾ ਵੀ ਸਪੈਸ਼ਲ ਸੈੱਲ ਹੋਣਾ, ਵੀ ਉਹਨਾਂ ਨੇ ਦਿਖਾ ਕੇ ਮੁਸਤੈਦੀ ਦਿਖਾ ਕੇ ਕੀਤਾ। ਪਰ ਆ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਿਤਾ ਵੜਿੰਗ ਸਾਹਿਬ ਨੇ ਕੀਤਾ ਨਾ, ਜਿਹੜੇ ਉੱਥੇ ਬੜੇ ਉੱਚੀ ਉੱਚੀ ਆਵਾਜ਼ 'ਚ ਬੋਲ ਰਹੇ ਸੀਗੇ, ਬਿਹਤਰ ਹੁੰਦਾ ਇੱਥੇ ਢਾਈ ਸਾਲ ਹੋ ਗਏ ਵਿਧਾਨ ਸਭਾ 'ਚ ਤਾਂ ਕਿਤੇ ਆਵਾਜ਼ ਚੱਕੀ ਨਹੀਂ। ਉੱਥੇ ਤਾਂ ਭਗਵੰਤ ਮਾਨ ਜੀ ਕਹਿ ਦਿੰਦੇ ਨੀਵੀਂ ਪਾ ਕੇ ਗੱਲ ਕਰ, ਬਾਅਦ 'ਚ ਕਰੇਗਾ ਨਾ, ਮੈਂ ਦੋ ਦਿਨਾਂ ਨੂੰ ਜਦੋਂ ਪਰਚਾ ਕਰਤਾ ਫੇਰ ਨੀਵੀਂ ਕਰੇਗਾ। ਆਹ ਗੱਲ ਇੱਥੇ ਕਹੀ ਹੁੰਦੀ ਤੇ ਸ਼ਾਇਦ ਹੁਣ ਤਾਈਂ ਕੋਈ ਕੋਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਗੁੰਮਰਾਹ ਨਾ ਕਰਨ ਸਭ। ਆਹ ਗੁੰਮਰਾਹ ਕੁਨ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਵੀ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਸੀਗੇ ਜਿਹੜੇ ਉਸ ਲੈਵਲ ਤੇ ਟੇਕ ਅਪ ਹੋਣ ਵਾਲੇ ਆ, ਪਰ ਉਹਨਾਂ ਨੇ ਹੋ ਸਕਦਾ ਹੈ ਕਿ ਆਪਣੇ ਕੀਤਾ ਹੈ। ਘੱਟੋ ਘੱਟ ਚਲੋ ਉਹਨਾਂ ਦੇ ਪਿਤਾ ਬਲਕੌਰ ਜੀ ਨੂੰ ਇਸ ਗੱਲ ਦੀ ਕੋਈ ਤਸੱਲੀ ਹੋਈ ਹੈ, ਪਰ punjab ਦੇ ਲੋਕ ਇਸ ਗੱਲ ਤੋਂ ਸੰਤੁਸ਼ਟ ਹੈ। ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤਾਂ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, I am totally against it sir. I am saying on furlough for the sake of welfare activities, sir. This, this cannot be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is a sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ।
ਨੂੰ ਲੈ ਕੇ ਤੇ bjp ਦੀ ਸਵਾਲ ਉੱਠਦੇ ਜੀ।
ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਭ, ਚਾਹੇ ਕੋਈ bjp ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰਜੇਸ ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail.